ਜੈ ਭੀਮ ਦੋਸਤੋ, ਮੈਂ ਨੀਰਜਾ ਭਾਰਤੀ ਅਤੇ engineer Hardip Singh Chumber, Equality and Justice Patiala YouTube channel ਉੱਤੇ ਤੁਹਾਡੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ 1938 ਅਤੇ 1948 ਵਿੱਚ ਦਿੱਤੇ ਭਾਸ਼ਣ ਅਤੇ ਉਸ ਉੱਤੇ ਚਰਚਾ ਲੈ ਕੇ ਆਏ ਹਾਂ। ਇਹ ਤੁਹਾਡੇ ਨਾਲ ਸਾਂਝਾ ਕਰਾਂਗੇ, ਆਓ ਸੁਣਦੇ ਹਾਂ। ਕੋਕਣ ਦੇ ਮਹਾਰਾ ਵਰਗ ਦੇ ਅਛੂਤਾਂ ਦੀ ਪਹਿਲੀ ਵਿਸ਼ਾਲ ਮੀਟਿੰਗ 14 ਮਈ 1938 ਨੂੰ ਕਣਕਵਲੀ ਵਿੱਚ ਹੋਈ। ਸਭ ਤੋਂ ਪਹਿਲਾਂ ਡਾ. ਬਾਬਾ ਸਾਹਿਬ ਨੇ ਉਹਨਾਂ ਨੂੰ ਪਹੁੰਚਣ ਵਿੱਚ ਇੱਕ ਦਿਨ ਦੀ ਦੇਰੀ ਬਾਰੇ ਦੱਸਿਆ ਅਤੇ ਅਫਸੋਸ ਪ੍ਰਗਟ ਕੀਤਾ ਕਿ ਸਾਰਿਆਂ ਨੂੰ ਇੱਕ ਦਿਨ ਦੀ ਉਡੀਕ ਕਰਨੀ ਪਈ। ਇਸ ਤੋਂ ਬਾਅਦ ਉਹਨਾਂ ਕਿਹਾ ਕਿ ਇੱਥੇ ਮੈਂ ਇੱਕ ਵੱਖਰਾ ਭਾਸ਼ਣ ਦੇਣਾ ਹੈ। ਜਿਸ ਦਿਨ ਤੋਂ ਅੰਗਰੇਜ਼ ਮੁੰਬਈ ਵਿੱਚ ਦਾਖਲ ਹੋਏ, ਉਸ ਦਿਨ ਤੋਂ ਸਾਡੇ ਮਹਾਰ ਭਾਈਚਾਰੇ ਨੂੰ ਚਮਕਣ ਦਾ ਮੌਕਾ ਮਿਲਿਆ। ਅੰਗਰੇਜ਼ਾਂ ਦੇ ਰਾਜ ਕਾਰਨ ਸਾਡੇ ਲਈ ਆਪਣੀ ਕਿਸਮਤ ਚਮਕਾਉਣ ਦਾ ਰਸਤਾ ਸਾਫ਼ ਹੋ ਗਿਆ। ਅੰਗਰੇਜ਼ ਵਿਦੇਸ਼ਾਂ ਤੋਂ ਆਏ ਸਨ। ਉਹਨਾਂ ਕੋਲ ਕੋਈ ਫੌਜ ਜਾਂ ਸਿਪਾਹੀ ਨਹੀਂ ਸੀ। ਫੌਜ ਖੜ੍ਹੀ ਕੀਤੇ ਬਿਨਾਂ ਰਾਜ ਮਿਲਣ ਦੀ ਕੋਈ ਸੰਭਾਵਨਾ ਨਹੀਂ ਸੀ। ਪੇਸ਼ਵਾ ਦੇ ਰਾਜ ਵਿੱਚ ਕੇਵਲ ਉੱਚ ਜਾਤੀਆਂ ਨੂੰ ਹੀ ਖੁਸ਼ਹਾਲੀ ਅਤੇ ਦੌਲਤ ਪ੍ਰਾਪਤ ਹੁੰਦੀ ਸੀ। ਇਸ ਕਾਰਨ ਉੱਚ ਜਾਤੀਆਂ ਦੇ ਲੋਕ ਫੌਜ ਵਿੱਚ ਭਰਤੀ ਨਹੀਂ ਹੋਏ। ਪੇਸ਼ਵਾ ਕਾਲ ਦੌਰਾਨ ਦਲਿਤ ਵਰਗ ਜਿਵੇਂ ਅਛੂਤ ਆਦਿ ਨਾਲ ਬਹੁਤ ਹੀ ਬੇਰਹਿਮ ਸਲੂਕ ਕੀਤਾ ਜਾਂਦਾ ਸੀ। ਉਸ ਨੂੰ ਮਨੁੱਖ ਵਜੋਂ ਜੀਣ ਦੀ ਇਜਾਜ਼ਤ ਨਹੀਂ ਸੀ। ਬਲਵਾਨ ਅਤੇ ਬਹਾਦਰ ਹੋਣ ਦੇ ਬਾਵਜੂਦ ਦਲਿਤ ਹੋਣ ਕਾਰਨ ਪੇਸ਼ਵਾ ਯੁੱਗ ਵਿੱਚ ਉਸ ਦੀ ਕੋਈ ਪੁੱਛ ਨਹੀਂ ਸੀ। ਮਹਾਰਾਂ, ਮੰਗਾਂ ਅਤੇ ਚਮਾਰਾਂ ਕੋਲ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਭਾਰਤ ਵਿੱਚ ਅੰਗਰੇਜ਼ਾਂ ਦਾ ਰਾਜ ਅਛੂਤ ਵਰਗਾਂ ਜਿਵੇਂ ਕਿ ਮਹਾਰ, ਮਾਂਗ, ਚਮਾਰ ਆਦਿ ਦੇ ਬਹਾਦਰ ਸੈਨਿਕਾਂ ਦੀ ਮਦਦ ਨਾਲ ਸਥਾਪਿਤ ਕੀਤਾ ਗਿਆ ਸੀ। ਇਸ ਦਾ ਇਤਿਹਾਸਕ ਸਬੂਤ ਕੋਰੇਗਾਂਵ ਵਿੱਚ ਬਣੇ ਬਹਾਦਰੀ ਦੇ ਸਤੰਭ ਤੋਂ ਮਿਲਦਾ ਹੈ। ਨਹੀਂ ਤਾਂ ਇਸ ਦੇਸ਼ ਤੇ ਅੰਗਰੇਜ਼ਾਂ ਦਾ ਰਾਜ ਕਦੇ ਵੀ ਨਾ ਆਉਣਾ ਸੀ। ਤੁਸੀਂ ਸਾਰੇ ਜਾਣਦੇ ਹੋ ਕਿ ਇਸ ਦੇ ਨਤੀਜੇ ਚੰਗੇ ਸਨ ਜਾਂ ਮਾੜੇ। ਪੇਸ਼ਵਾ ਯੁੱਗ ਬਾਰੇ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਮਹਾਰਾਂ ਨੂੰ ਸੜਕਾਂ ਤੇ ਚੱਲਣ ਦੀ ਇਜਾਜ਼ਤ ਸੀ। ਜੇਕਰ ਕੋਈ ਮਹਾਰ ਸੜਕ ਤੇ ਥੁੱਕਦਾ ਹੈ ਅਤੇ ਬ੍ਰਾਹਮਣ ਦੇ ਪੈਰ ਉਸ ਤੇ ਪੈ ਜਾਂਦੇ ਹਨ, ਤਾਂ ਬ੍ਰਾਹਮਣ ਛੂਤਾਤ ਦਾ ਸ਼ਿਕਾਰ ਹੋ ਜਾਂਦਾ ਹੈ। ਉਸ ਨੂੰ ਇੱਕ ਵਾਰ ਫਿਰ ਇਸ਼ਨਾਨ ਕਰਨਾ ਪੈਂਦਾ ਹੈ। ਇਸੇ ਲਈ ਮਹਾਰ ਆਪਣੇ ਗਲੇ ਵਿੱਚ ਕੜਾ ਬੰਨ੍ਹਦੇ ਸਨ। ਮਹਾਰ ਦੀ ਪਛਾਣ ਕਰਨ ਲਈ ਉਸ ਦੇ ਹੱਥ ਤੇ ਕਾਲਾ ਧਾਗਾ ਬੰਨ੍ਹਣਾ ਪੈਂਦਾ ਸੀ। ਮਹਾਰਾਂ ਨੂੰ ਕੁੱਤਿਆਂ ਅਤੇ ਬਿੱਲੀਆਂ ਨਾਲ ਵੀ ਗਿਆ ਗੁਜ਼ਰਿਆ ਮੰਨਿਆ ਜਾਂਦਾ ਸੀ। ਪਰ ਅੰਗਰੇਜ਼ਾਂ ਵੱਲੋਂ ਫੌਜੀ ਭਰਤੀ ਕਰਕੇ ਮਹਾਰਾਂ ਦੇ ਹਾਲਾਤ ਬਦਲ ਗਏ। ਉਹਨਾਂ ਨਾਲ ਇੱਜ਼ਤ ਨਾਲ ਪੇਸ਼ ਆਏ। ਉਸ ਨੇ ਅਨੁਭਵ ਕੀਤਾ ਕਿ ਅੰਗਰੇਜ਼ ਲੋਕ ਉਹਨਾਂ ਨਾਲ ਇਨਸਾਨੀਅਤ ਵਾਲਾ ਵੀ ਸਲੂਕ ਕਰ ਸਕਦੇ ਹਨ। ਇਸ ਤਰ੍ਹਾਂ ਅੰਗਰੇਜ਼ਾਂ ਦੇ ਪਹਿਲੇ ਕਾਰਜਕਾਲ ਦੌਰਾਨ 100 125 ਸੂਬੇਦਾਰ ਅਤੇ ਇਸ ਤੋਂ ਕਈ ਗੁਣਾ ਵੱਧ ਜਮਾਦਾਰ ਅਤੇ ਹੌਲਦਾਰ ਬਣੇ ਸਨ। ਪੁਰਾਣੇ ਸਮਿਆਂ ਵਿੱਚ ਪਿੰਡ ਦਾ ਮਰਾਠਾ ਲੇਕ ਜਿਸ ਦੇ ਪਰਛਾਵੇਂ ਤੋਂ ਬਚਿਆ ਕਰਦਾ ਸੀ, ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਉਸ ਨੂੰ ਆਪਣੇ ਹੀ ਪਿੰਡ ਦੇ ਮਹਾਰ ਸੂਬੇਦਾਰ ਨੂੰ ਸਲਾਮ ਕਰਨਾ ਪਿਆ। ਮੈਂ ਤੁਹਾਨੂੰ ਇਹ ਸਭ ਆਪਣਾ ਵੱਡਪਨ ਦਿਖਾਉਣ ਜਾਂ ਗੱਪਾਂ ਮਾਰਨ ਲਈ ਨਹੀਂ ਕਹਿ ਰਿਹਾ।
1896 ਵਿੱਚ ਅੰਗਰੇਜ਼ਾਂ ਨੇ ਮਹਾਰਾਂ ਨੂੰ ਫੌਜ ਵਿੱਚ ਭਰਤੀ ਕਰਨਾ ਬੰਦ ਕਰ ਦਿੱਤਾ। ਇਸ ਕਾਰਨ ਤਰੱਕੀ ਰੁਕ ਗਈ। ਜਿਸ ਅੰਗਰੇਜ਼ ਨੇ ਚੌਲ ਪਕਾਏ ਅਤੇ ਆਪ ਚਾਵਲ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ, ਤਾਂ ਇਹ ਸਵਾਲ ਉੱਠਣਾ ਸੁਭਾਵਿਕ ਹੈ ਕਿ ਜਿਨ੍ਹਾਂ ਲੋਕਾਂ ਲਈ ਅਸੀਂ ਆਪਣਾ ਖੂਨ ਵਹਾਇਆ ਹੈ, ਉਹਨਾਂ ਨੇ ਸਾਡੀ ਤਰੱਕੀ ਨੂੰ ਕਿਉਂ ਰੋਕਿਆ ਹੈ? ਪਰ ਇਸ ਵਿੱਚ ਅੰਗਰੇਜ਼ਾਂ ਦਾ ਕੋਈ ਕਸੂਰ ਨਹੀਂ, ਕਸੂਰ ਸਿਰਫ ਸਾਡਾ ਅਤੇ ਤੁਹਾਡਾ ਹੈ। ਮਹਾਰ ਇੱਕ ਬਹੁਤ ਹੀ ਦਬਾਈ ਅਤੇ ਲਤਾੜੀ ਜਾਤੀ ਹੈ। ਇਸ ਜਾਤ ਦਾ ਕੋਈ ਸਤਿਕਾਰ ਨਹੀਂ ਹੈ। ਜੇ ਇਸ ਕਿਸਮ ਦੇ ਵਿਅਕਤੀ ਨੂੰ ਬ੍ਰਿਟਿਸ਼ ਸਰਕਾਰ ਵਿੱਚ ਅਥਾਰਟੀ ਦੇ ਅਹੁਦੇ ਤੇ ਨਿਯੁਕਤ ਕੀਤਾ ਜਾਂਦਾ ਹੈ, ਇਸ ਲਈ ਮਰਾਠਾ, ਖੱਤਰੀ ਆਦਿ ਉੱਚ ਵਰਗ ਦੇ ਲੋਕਾਂ ਨੂੰ ਉਸ ਨੂੰ ਸਲਾਮ ਕਰਨਾ ਪਵੇਗਾ। ਇਸ ਨਾਲ ਅਰਾਜਕਤਾ ਮਚ ਜਾਵੇਗੀ। ਇਸ ਲਈ ਉਸ ਦੀ ਪਲਟਨ ਵਿੱਚ ਫੌਜ ਵਿੱਚ ਭਰਤੀ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਉਦੋਂ ਤੋਂ ਉਹਨਾਂ ਨੂੰ ਹੱਥ ਵਿੱਚ ਕਟੋਰਾ ਲੈ ਕੇ ਭੀਖ ਮੰਗਣ ਦੀ ਨੌਬਤ ਆ ਗਈ। ਅੱਜ ਇੱਥੇ ਆਏ ਸਾਰੇ ਨੌਜਵਾਨਾਂ ਨੇ ਪ੍ਰਣ ਲਿਆ ਕਿ ਹੁਣ ਤੋਂ ਅਸੀਂ ਮਰੇ ਹੋਏ ਜਾਨਵਰਾਂ ਨੂੰ ਹੱਥ ਨਹੀਂ ਲਗਾਵਾਂਗੇ ਅਤੇ ਨਾ ਹੀ ਮਰੇ ਹੋਏ ਜਾਨਵਰਾਂ ਨੂੰ ਖਾਵਾਂਗੇ। ਔਰਤਾਂ ਅਤੇ ਨੌਜਵਾਨਾਂ ਨੂੰ ਇਹ ਪ੍ਰਣ ਲੈਣਾ ਹੋਵੇਗਾ ਕਿ ਭਾਵੇਂ ਉਹ ਆਪਣੀ ਜਾਨ ਗੁਆ ਬੈਠਣ, ਉਹ ਇਹਨਾਂ ਗੱਲਾਂ ਤੋਂ ਨਹੀਂ ਹਟਣਗੇ। ਤਾੜੀਆਂ। ਸਾਨੂੰ ਉੱਚੀਆਂ ਜਾਤਾਂ ਦੇ ਅੱਗੇ ਬੇਨਤੀ ਕਰਨ ਵਿੱਚ ਨਿਮਰ ਬਣਨਾ ਬੰਦ ਕਰਨਾ ਹੋਵੇਗਾ। ਹੋਰ ਤਾਂ ਹੋਰ, ਸਾਨੂੰ ਕਾਨੂੰਨ ਦੁਆਰਾ ਦਿੱਤੇ ਅਧਿਕਾਰਾਂ ਨੂੰ ਲਾਗੂ ਕਰਨਾ ਚਾਹੀਦਾ ਹੈ, ਭਾਵੇਂ ਇਸ ਲਈ ਸਾਨੂੰ ਆਪਣੀ ਜਾਨ ਦਾਅ ਤੇ ਕਿਉਂ ਨਾ ਲਗਾਉਣਾ ਪਵੇ। ਅੱਜ 20 ਲੱਖ ਲੋਕ ਮਹਾਰਾਂ ਦੀਆਂ ਬਸਤੀਆਂ ਵਿੱਚ ਰਹਿੰਦੇ ਹਨ। ਜੇਕਰ ਉਹਨਾਂ ਵਿੱਚੋਂ 1 ਲੱਖ ਆਪਣੇ ਹੱਕ ਲੈਣ ਲਈ ਮਰ ਜਾਣ ਤਾਂ ਕੀ ਹੋਵੇਗਾ? ਬਜ਼ੁਰਗਾਂ ਤੋਂ ਵੱਧ ਕੇ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਹੱਕ ਲੈਣ ਲਈ ਮੌਤ ਨੂੰ ਵੀ ਸਵੀਕਾਰ ਕਰਨ ਲਈ ਤਿਆਰ ਰਹਿਣਾ ਪਵੇਗਾ। ਹੁਣ ਇੱਕ ਆਖਰੀ ਗੱਲ ਦੱਸਣੀ ਬਾਕੀ ਹੈ। ਇਸ ਦੇਸ਼ ਵਿੱਚ ਨਵੀਂ ਰਾਜਨੀਤੀ ਸ਼ੁਰੂ ਹੋ ਗਈ ਹੈ। ਇਹ ਭਾਵਨਾ ਕਿ ਇਸ ਦੇਸ਼ ਵਿੱਚ ਅੰਗਰੇਜ਼ਾਂ ਦਾ ਰਾਜ ਹੈ, ਠੀਕ ਨਹੀਂ ਹੈ। 1935 ਤੱਕ ਅੰਗਰੇਜ਼ਾਂ ਦਾ ਰਾਜ ਸੀ, ਪਰ 1935 ਦੇ ਕਾਨੂੰਨ ਨਾਲ ਹੁਣ ਇਹ ਨਿਯਮ ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਸ਼ਕਤੀ ਦਾ ਲਾਭ ਕਿਸ ਨੂੰ ਹੋਵੇਗਾ, ਇਹ ਵਿਅਕਤੀ ਦੀ ਸਿਆਸੀ ਸੂਝ ਤੇ ਨਿਰਭਰ ਕਰਦਾ ਹੈ। ਕੁਝ ਸਮਾਂ ਪਹਿਲਾਂ ਜੇਕਰ ਤੁਸੀਂ ਕਿਸੇ ਕਾਰਨ ਕਲੈਕਟਰ ਜਾਂ ਮਮਲਤਦਾਰ ਨੂੰ ਦਰਖਾਸਤ ਦਿੰਦੇ ਤਾਂ ਉਹ ਇਸ ਉੱਤੇ ਵਿਚਾਰ ਕਰਦੇ ਸਨ, ਪਰ ਅੱਜ ਜੇਕਰ ਤੁਸੀਂ ਅਰਜ਼ੀ ਦਿੰਦੇ ਹੋ ਤਾਂ ਉਹ ਦੱਸਣਗੇ ਕਿ ਅੱਜ ਸੱਤਾ ਸਾਡੇ ਹੱਥ ਵਿੱਚ ਨਹੀਂ ਹੈ, ਵਿਧਾਨ ਸਭਾ ਕੋਲ ਹੈ। ਅਤੇ ਇਹ ਸੱਚ ਵੀ ਹੈ। ਵਿਧਾਨ ਸਭਾ ਦੇ ਕੰਮਕਾਜ ਵੱਲ ਪੂਰਾ ਧਿਆਨ ਦਿਓ। ਕਿਹੜਾ ਪ੍ਰਸਤਾਵ ਪਾਸ ਕੀਤਾ ਗਿਆ ਹੈ, ਜੋ ਅਜੇ ਤੱਕ ਪਾਸ ਨਹੀਂ ਹੋਇਆ ਆਦਿ ਵੱਲ ਧਿਆਨ ਦਿਓ ਅਤੇ ਜਾਂਚ ਕਰੋ। 15 ਥਾਵਾਂ ਅਛੂਤਾਂ ਲਈ ਰਾਖਵੀਆਂ ਹਨ। ਧਿਆਨ ਦਿਓ ਕਿ ਇਹ ਲੋਕ ਕੀ ਕਰਦੇ ਹਨ। ਵਿਚਾਰ ਕਰੋ ਕਿ ਬਹੁਮਤ ਬਣਾਉਣ ਲਈ ਹੋਰ ਲੋਕ ਉਹਨਾਂ ਨਾਲ ਕਿਵੇਂ ਜੁੜ ਸਕਦੇ ਹਨ। ਹੋਰ ਲੋਕਾਂ ਨੂੰ ਸ਼ਾਮਲ ਕਰਨ ਲਈ ਮੈਂ ਸੁਤੰਤਰ ਲੇਬਰ ਪਾਰਟੀ ਦੀ ਸਥਾਪਨਾ ਕੀਤੀ ਹੈ।
ਅੱਜ ਭਾਵੇਂ ਇਹ ਛੋਟਾ ਹੈ, ਇਸ ਦੇ ਮੈਂਬਰਾਂ ਦੀ ਗਿਣਤੀ ਘੱਟ ਹੈ, ਤੁਸੀਂ ਇਸ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰੋ।
ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਕੁਝ ਖਾਸ ਇਤਿਹਾਸਕ ਲਿਖਤਾਂ ਤੇ ਨਜ਼ਰ ਮਾਰ ਰਹੇ ਹਾਂ।
ਹਾਂਜੀ।
ਸਾਡੇ ਕੋਲ ਅੰਗਰੇਜ਼ੀ ਰਾਜ ਅਤੇ ਕਰੇ ਨਾਲ ਸੰਘਰਸ਼ ਤੇ ਕੁਝ ਹਿੱਸੇ ਨੇ ਤੇ ਨਾਲ ਹੀ ਬਾਬਾ ਸਾਹਿਬ ਅੰਬੇਡਕਰ ਦਾ 1938 ਦਾ ਇੱਕ ਭਾਸ਼ਣ ਵੀ।
ਅੱਛਾ।
ਇਹ ਨਾ ਭਾਰਤ ਵਿੱਚ ਅੰਗਰੇਜ਼ੀ ਰਾਜ ਦੇ ਦੌਰ ਤੇ ਸਮਾਜ ਤੇ ਉਹਦੇ ਅਸਰਾਂ ਦੀ ਇੱਕ, ਇਹ ਕਹਿ ਲਓ, ਕਾਫੀ ਉਲਝੀ ਹੋਈ ਤਸਵੀਰ ਪੇਸ਼ ਕਰਦੇ ਨੇ।
ਬਿਲਕੁਲ।
ਤਾਂ ਆਪਾਂ ਕੋਸ਼ਿਸ਼ ਕਰਨੀ ਹੈ ਨਾ ਸਰੋਤਾਂ ਰਾਹੀਂ ਸਮਝਣ ਦੀ ਕਿ ਅੰਗਰੇਜ਼ੀ ਸ਼ਾਸਨ ਨੇ ਸਮਾਜ ਦੇ ਤਾਣੇ-ਬਾਣੇ ਨੂੰ ਕਿਵੇਂ ਪ੍ਰਭਾਵਿਤ ਕੀਤਾ।
ਹਾਂਜੀ।
ਖਾਸ ਕਰਕੇ ਜਾਤੀ ਪ੍ਰਣਾਲੀ ਦੇ ਹਿਸਾਬ ਨਾਲ, ਤੇ ਬਾਬਾ ਸਾਹਿਬ ਨੇ ਕਿਸ ਸੰਘਰਸ਼ ਵੱਲ ਇਸ਼ਾਰਾ ਕੀਤਾ ਸੀ। ਚਲੋ ਇਸ ਨੂੰ ਥੋੜਾ ਹੋਰ ਖੋਲ ਕੇ ਵੇਖੀਏ।
ਠੀਕ ਹੈ।
ਲਿਖਤਾਂ ਕਹਿੰਦੀਆਂ ਨੇ ਕਿ ਅੰਗਰੇਜ਼ਾਂ ਤੋਂ ਪਹਿਲਾਂ ਇੱਕ ਖਾਸ ਕਿਸਮ ਦੀ ਵਿਵਸਥਾ ਸੀ, ਜਿੱਥੇ ਸਮਾਜਿਕ ਬਦਲਾਅ ਕਹਿ ਲੋ ਰੁਕੇ ਹੋਏ ਸਨ।
ਹਾਂਜੀ। ਹਾਂ।
ਤਾਂ ਅੰਗਰੇਜ਼ਾਂ ਦੇ ਆਉਣ ਨਾਲ ਇਹ ਸਥਿਤੀ ਮਤਲਬ ਕਿਵੇਂ ਬਦਲੀ?
ਦੇਖੋ, ਇੱਥੇ ਇੱਕ ਦਿਲਚਸਪ ਗੱਲ ਹੈ। ਇਹਨਾਂ ਲਿਖਤਾਂ ਮੁਤਾਬਿਕ ਨਾ ਜਿਹੜੇ ਪਹਿਲਾਂ ਵਾਲੇ ਸ਼ਾਸਕ ਸੀ, ਉਹਨਾਂ ਦੇ ਉਲਟ ਅੰਗਰੇਜ਼ਾਂ ਨੂੰ ਪੁਰਾਣੀ ਵਿਵਸਥਾ ਵਾਲੇ ਪੂਰੀ ਤਰ੍ਹਾਂ ਆਪਣੇ ਕੰਟਰੋਲ 'ਚ ਨਹੀਂ ਕਰ ਸਕੇ। ਦੱਸਿਆ ਗਿਆ ਹੈ ਕਿ ਅੰਗਰੇਜ਼ਾਂ ਦੀ ਸੋਚ, ਉਹਨਾਂ ਦਾ ਗਿਆਨ, ਉਹਦਾ ਪੱਧਰ ਵੱਖਰਾ ਸੀ।
ਠੀਕ। ਤੇ ਇਹ ਲਿਖਤਾਂ ਕੁਝ ਖਾਸ ਬਦਲਾਵਾਂ ਦਾ ਵੀ ਜ਼ਿਕਰ ਕਰਦੀਆਂ ਨੇ।
ਹਾਂ, ਜਿਹੜੇ ਅੰਗਰੇਜ਼ਾਂ ਦੇ ਵੇਲੇ ਆਏ।
ਜਿਵੇਂ ਵਿਗਿਆਨਿਕ ਸੋਚ ਵਧੀ, ਹੈ ਨਾ? ਬੁਨਿਆਦੀ ਢਾਂਚਾ ਬਿਹਤਰ ਹੋਇਆ, ਜਿਵੇਂ ਸੜਕਾਂ, ਰੇਲਵੇ।
ਡਾਕਤਾਰ ਸਿਸਟਮ ਵੀ।
ਹਾਂ, ਡਾਕਤਾਰ, ਨਿਆਂ ਪ੍ਰਣਾਲੀ, ਸਿੱਖਿਆ 'ਚ ਸੁਧਾਰ।
ਤੇ ਉਹ ਸਾਰੇ ਨਾਗਰਿਕਾਂ ਲਈ ਇੱਕੋ ਕਾਨੂੰਨ ਵਾਲੀ ਗੱਲ।
ਬਿਲਕੁਲ, ਤੇ ਗੁਲਾਮੀ ਦਾ ਖਾਤਮਾ ਤੇ ਨਾਲੇ ਚੋਣਾਂ ਦੀ ਸ਼ੁਰੂਆਤ ਵੀ।
ਹਾਂ, ਇਹ ਸਾਰੇ ਸੁਧਾਰ ਗਿਣਾਏ ਗਏ ਨੇ। ਪਰ ਜੇ ਆਪਾਂ ਕਾਨੂੰਨ ਦੀ ਗੱਲ ਕਰੀਏ, ਜਿਵੇਂ ਸਾਰਿਆਂ ਲਈ ਇੱਕੋ ਕਾਨੂੰਨ ਜਾਂ ਛੂਤ-ਛਾਤ ਨੂੰ ਕਾਨੂੰਨੀ ਤੌਰ ਤੇ ਘਟਾਉਣਾ, ਤਾਂ ਇਹ ਲਿਖਤਾਂ ਇਹ ਵੀ ਕਹਿੰਦੀਆਂ ਨੇ ਕਿ ਕਾਨੂੰਨ ਬਦਲਣ ਦੇ ਬਾਵਜੂਦ ਨਾ ਸਮਾਜਿਕ ਵਿਵਹਾਰ 'ਚ ਛੂਤ-ਛਾਤ ਵਰਗੀਆਂ ਸਮੱਸਿਆਵਾਂ ਬਾਅਦ 'ਚ ਵੀ ਰਹੀਆਂ। ਸਗੋਂ ਕਈ ਵਾਰ ਵਧੀਆਂ ਵੀ। ਇਹ ਦੱਸਦਾ ਹੈ ਕਿ ਸਿਰਫ ਕਾਨੂੰਨ ਬਦਲਣ ਨਾਲ ਜ਼ਮੀਨੀ ਹਕੀਕਤ ਪੂਰੀ ਤਰ੍ਹਾਂ ਨਹੀਂ ਬਦਲ ਜਾਂਦੀ।
ਸਹੀ ਗੱਲ ਹੈ। ਇਸੇ ਸੰਦਰਭ 'ਚ ਫਿਰ ਬਾਬਾ ਸਾਹਿਬ ਦੇ 1948 ਦੇ ਭਾਸ਼ਣ ਦਾ ਜ਼ਿਕਰ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਬਿਲਕੁਲ।
ਉਹਨਾਂ ਨੇ ਕਿਹਾ ਸੀ ਕਿ ਅੰਗਰੇਜ਼ਾਂ ਦਾ ਆਉਣਾ ਮਹਾਰ ਸਮਾਜ ਲਈ ਮਤਲਬ ਇੱਕ ਮੌਕਾ ਸੀ। ਇਹ ਕਿਵੇਂ?
ਹਾਂਜੀ, ਵੇਖੋ, ਬਾਬਾ ਸਾਹਿਬ ਦੇ ਭਾਸ਼ਣ ਦਾ ਹਵਾਲਾ ਦੱਸਦਾ ਹੈ ਕਿ ਅੰਗਰੇਜ਼ਾਂ ਨੂੰ ਨਾ ਫੌਜ ਲਈ ਬੰਦੇ ਚਾਹੀਦੇ ਸੀ।
ਠੀਕ ਹੈ।
ਤੇ ਪੇਸ਼ਵਾ ਰਾਜ ਵੇਲੇ, ਯਾਨੀ ਉਦੋਂ ਦੇ ਮਰਾਠਾ ਸ਼ਾਸਨ 'ਚ, ਉੱਚੀਆਂ ਜਾਤਾਂ ਵਾਲੇ ਫੌਜ 'ਚ ਨਹੀਂ ਸੀ ਜਾਂਦੇ। ਦੂਜੇ ਪਾਸੇ ਜਿਹੜੇ ਦਲਿਤ ਸਮੂਹ ਸੀ, ਜਿਵੇਂ ਮਹਾਰ, ਮਾਂਗ, ਚਮਾਰ, ਉਹਨਾਂ ਨਾਲ ਬਹੁਤ ਵਿਤਕਰਾ ਹੁੰਦਾ ਸੀ। ਇੱਥੋਂ ਤੱਕ ਕਿ ਉਹ ਖੁੱਲ੍ਹੇਆਮ ਗਲੀਆਂ 'ਚ ਨਹੀਂ ਸੀ ਘੁੰਮ ਸਕਦੇ। ਗਲ 'ਚ ਮਟਕੀ, ਹੱਥ 'ਚ ਕਾਲਾ ਧਾਗਾ ਪਛਾਣ ਲਈ ਬੰਨਣਾ ਪੈਂਦਾ ਸੀ।
ਓਹੋ।
ਐਸੇ ਹਾਲਾਤ 'ਚ ਫਿਰ ਅੰਗਰੇਜ਼ੀ ਫੌਜ 'ਚ ਭਰਤੀ ਹੋਣਾ ਉਹਨਾਂ ਲਈ ਇੱਕ ਬਿਹਤਰ ਚੋਣ ਸੀ। ਕੋਰੇਗਾਂਵ ਦੀ ਯਾਦਗਾਰ ਨੂੰ ਇਸ ਦਾ ਸਬੂਤ ਦੱਸਿਆ ਗਿਆ ਹੈ।
ਅੱਛਾ, ਤਾਂ ਫੌਜ ਦੀ ਲੋੜ ਨੇ ਇਹ ਕਹਿ ਲਓ ਸਿੱਧੇ ਤਰੀਕੇ ਨਾਲ ਇੱਕ ਸਮਾਜਿਕ ਬਦਲਾਅ ਸ਼ੁਰੂ ਕੀਤਾ। ਇਸ ਭਰਤੀ ਦਾ ਅਸਰ ਕੀ ਹੋਇਆ?
ਬਿਲਕੁਲ। ਇਸ ਭਰਤੀ ਨਾਲ, ਜਿਵੇਂ ਲਿਖਿਆ ਹੈ, ਮਹਾਰਾਂ ਦੀ ਹਾਲਤ 'ਚ ਫਰਕ ਪਿਆ। ਉਹਨਾਂ ਨੂੰ ਸਨਮਾਨ ਮਿਲਿਆ, ਇਨਸਾਨੀਅਤ ਵਾਲਾ ਸਲੂਕ ਹੋਇਆ। ਇੱਕ ਬੜੀ ਵਧੀਆ ਉਦਾਹਰਣ ਦਿੱਤੀ ਹੈ।
ਕੀ?
ਕਿ ਕਿਵੇਂ ਪਿੰਡ ਦਾ ਉੱਚੀ ਜਾਤ ਵਾਲਾ ਬੰਦਾ, ਜਿਹੜਾ ਪਹਿਲਾਂ ਮਹਾਰ ਦੇ ਪਰਛਾਵੇਂ ਤੋਂ ਵੀ ਪਰਾਂ ਰਹਿੰਦਾ ਸੀ, ਹਨਾ?
ਹਾਂਜੀ।
ਹੁਣ ਉਹਨੂੰ ਉਸੇ ਪਿੰਡ ਦੇ ਮਹਾਰ ਸੂਬੇਦਾਰ ਨੂੰ ਸਲਾਮ ਕਰਨਾ ਪੈਂਦਾ ਸੀ।
ਵਾਹ!
ਕਮਾਲ ਹੈ ਨਾ?
ਪਰ ਫਿਰ ਇਹ ਸਿਲਸਿਲਾ ਰੁਕ ਗਿਆ। 1896 ਵਿੱਚ ਅੰਗਰੇਜ਼ਾਂ ਨੇ ਮਾਹਰਾਂ ਦੀ ਭਰਤੀ ਬੰਦ ਕਰ ਦਿੱਤੀ। ਇਸ ਦਾ ਕਾਰਨ ਕੀ ਦੱਸਿਆ ਗਿਆ?
ਬਾਬਾ ਸਾਹਿਬ ਦੇ ਹਵਾਲੇ ਨਾਲ ਲਿਖਤਾਂ ਕਹਿੰਦੀਆਂ ਨੇ ਕਿ ਇਹਦੇ 'ਚ ਦੋਸ਼ ਅੰਗਰੇਜ਼ਾਂ ਦਾ ਨਹੀਂ, ਸਮਾਜ ਦਾ ਸੀ।
ਸਮਾਜ ਦਾ? ਕਿਵੇਂ?
ਉੱਚੀਆਂ ਜਾਤਾਂ ਦੇ ਲੋਕ ਆਪਣੇ ਤੋਂ ਨੀਵੀਂ ਜਾਤ ਦੇ ਅਫਸਰਾਂ ਨੂੰ ਸਲਾਮ ਕਰਨ ਲਈ ਤਿਆਰ ਨਹੀਂ ਸੀ, ਜਿਸ ਨਾਲ ਸਮਾਜਿਕ ਤਣਾਅ, ਅਰਾਜਕਤਾ ਫੈਲਣ ਦਾ ਡਰ ਸੀ। ਇਸ ਸਮਾਜਿਕ ਦਬਾਅ ਕਰਕੇ ਭਰਤੀ ਰੋਕ ਦਿੱਤੀ ਗਈ ਤੇ ਮਾਹਰਾਂ ਦੀ ਆਰਥਿਕ ਤੇ ਸਮਾਜਿਕ ਹਾਲਤ ਫਿਰ ਤੋਂ, ਕਹਿ ਲਓ, ਮਾੜੀ ਹੋ ਗਈ।
ਕਮਾਲ ਹੈ! ਯਾਨੀ ਅੰਗਰੇਜ਼ ਸ਼ਾਸਕ ਵੀ ਨਾ ਮੌਜੂਦਾ ਸਮਾਜਿਕ ਢਾਂਚੇ ਦੇ ਦਬਾਅ ਤੋਂ ਪੂਰੀ ਤਰ੍ਹਾਂ ਬਚੇ ਨਹੀਂ ਸੀ।
ਹਾਂ, ਕੁਝ ਹੱਦ ਤੱਕ।
ਇਸ ਸਾਰੀ ਸਥਿਤੀ ਨੂੰ ਵੇਖਦਿਆਂ ਬਾਬਾ ਸਾਹਿਬ ਲੋਕਾਂ ਨੂੰ ਕੀ ਕਰਨ ਲਈ ਕਹਿ ਰਹੇ ਸਨ?
ਵੇਖੋ, ਉਹਨਾਂ ਨੇ ਕਈ ਗੱਲਾਂ ਤੇ ਜ਼ੋਰ ਦਿੱਤਾ। ਇੱਕ ਤਾਂ ਸਵੈਮਾਨ ਬਹਾਲ ਕਰਨਾ।
ਜਿਵੇਂ?
ਜਿਵੇਂ ਮਰੇ ਜਾਨਵਰਾਂ ਨੂੰ ਨਾ ਚੁੱਕਣਾ, ਜੂਠਾ ਨਾ ਖਾਣਾ। ਉਹਨਾਂ ਨੇ ਕਿਹਾ ਕਿ ਮੰਗਣ ਦੀ ਬਜਾਏ ਆਪਣੇ ਕਾਨੂੰਨੀ ਹੱਕਾਂ ਲਈ ਲੜੋ, ਭਾਵੇਂ ਕੁਰਬਾਨੀ ਦੇਣੀ ਪਵੇ। ਤੇ ਨਾਲ ਹੀ ਸਿਆਸੀ ਤੌਰ ਤੇ ਜਾਗਰੂਕ ਹੋਣ ਤੇ ਬਹੁਤ ਜ਼ੋਰ ਸੀ। 1935 ਦੇ ਕਾਨੂੰਨ ਦਾ ਜ਼ਿਕਰ ਕਰਦੇ ਨੇ, ਜਿਸ ਨੇ ਸੂਬਿਆਂ ਨੂੰ ਕੁਝ ਖੁਦ ਮੁਖਤਿਆਰੀ ਦਿੱਤੀ ਸੀ, ਤੇ ਲੋਕਾਂ ਨੂੰ ਕਿਹਾ ਕਿ ਵਿਧਾਨ ਸਭਾਵਾਂ ਦੇ ਕੰਮਕਾਜ ਤੇ ਨਜ਼ਰ ਰੱਖੋ ਤੇ ਆਪਣੀ ਪਾਰਟੀ, ਸੁਤੰਤਰ ਲੇਬਰ ਪਾਰਟੀ ਨੂੰ ਮਜ਼ਬੂਤ ਕਰੋ।
ਠੀਕ ਹੈ, ਤਾਂ ਫਿਰ ਇਸ ਸਭ ਦਾ ਨਿਚੋੜ ਕੀ ਕੱਢੀਏ? ਖਾਸ ਕਰਕੇ ਬਾਬਾ ਸਾਹਿਬ ਦਾ ਉਹ ਕਹਿਣਾ ਕਿ ਅੰਗਰੇਜ਼ ਚਲੇ ਜਾਣਗੇ, ਪਰ ਇਹਨਾਂ ਘਰ ਦੇ ਚੋਰਾਂ, ਜ਼ਮੀਂਦਾਰ, ਸ਼ਾਹੂਕਾਰ, ਬ੍ਰਾਹਮਣ ਨਾਲ ਸਾਨੂੰ ਲੜਨਾ ਹੀ ਪਵੇਗਾ। ਇਹਨਾਂ ਲਿਖਤਾਂ ਤੋਂ ਕੀ ਸਮਝ ਆਉਂਦਾ ਹੈ?
ਵੇਖੋ ਜੀ, ਇਹ ਲਿਖਤਾਂ ਨਾ ਇੱਕ ਮਤਲਬ ਬਹੁਪਰਤੀ ਸੱਚਾਈ ਦੱਸਦੀਆਂ ਨੇ। ਅੰਗਰੇਜ਼ੀ ਰਾਜ ਨੇ ਭਾਵੇਂ ਜਾਣੇ ਅਣਜਾਣੇ 'ਚ ਪੁਰਾਣੀ ਸਮਾਜਿਕ ਵਿਵਸਥਾ ਨੂੰ ਥੋੜਾ ਹਿਲਾਇਆ ਜ਼ਰੂਰ।
ਹਾਂ, ਇਹ ਦੱਬੇ ਕੁਚਲੇ ਸਮੂਹਾਂ ਲਈ ਨਵੇਂ ਰਾਹ ਵੀ ਖੋਲੇ, ਜਿਵੇਂ ਫੌਜ ਵਾਲੀ ਗੱਲ।
ਬਿਲਕੁਲ, ਪਰ ਜਿਹੜੀਆਂ ਸਮਾਜ ਦੀਆਂ ਅੰਦਰੂਨੀ ਜੜ੍ਹਾਂ 'ਚ ਬੈਠੀਆਂ ਸਮੱਸਿਆਵਾਂ ਸੀ, ਸ਼ੋਸ਼ਣ ਕਰਨ ਵਾਲੀਆਂ ਤਾਕਤਾਂ,
ਜਿਨ੍ਹਾਂ ਨੂੰ ਬਾਬਾ ਸਾਹਿਬ ਘਰ ਦੇ ਚੋਰ ਕਹਿੰਦੇ ਨੇ।
ਹਾਂ, ਉਹ ਉਵੇਂ ਹੀ ਕਾਇਮ ਰਹੀਆਂ। ਇਸ ਲਈ ਬਾਬਾ ਸਾਹਿਬ ਦਾ ਮੁੱਖ ਜ਼ੋਰ ਸੀ ਸਵੈਮਾਨ, ਆਪਣੇ ਹੱਕਾਂ ਤੇ ਸਿਆਸੀ ਤਾਕਤ ਰਾਹੀਂ ਇਸ ਅੰਦਰੂਨੀ ਲੜਾਈ ਨੂੰ ਜਿੱਤਣਾ, ਜੋ ਸ਼ਾਇਦ ਬਾਹਰਲੇ ਸ਼ਾਸਕਾਂ ਦੇ ਜਾਣ ਨਾਲੋਂ ਵੀ ਜ਼ਿਆਦਾ ਜ਼ਰੂਰੀ ਤੇ ਲੰਬੀ ਲੜਾਈ ਸੀ।
ਤਾਂ ਇਹਨਾਂ ਸਰੋਤਾਂ ਰਾਹੀਂ ਅਸੀਂ ਵੇਖਿਆ ਕਿ ਕਿਵੇਂ ਅੰਗਰੇਜ਼ੀ ਸ਼ਾਸਨ ਦੇ ਅਸਰ ਕਾਫੀ ਗੁੰਝਲਦਾਰ ਸੀ ਤੇ ਕਿਵੇਂ ਬਾਬਾ ਸਾਹਿਬ ਅੰਬੇਡਕਰ ਨੇ ਅੰਦਰੂਨੀ ਸਮਾਜਿਕ ਬੁਰਾਈਆਂ ਖਿਲਾਫ ਲੜਾਈ ਨੂੰ ਮੁੱਖ ਰੱਖਿਆ।
ਬਿਲਕੁਲ, ਤੇ ਇਹ ਸਾਨੂੰ ਸੋਚਣ ਲਈ ਇੱਕ ਬਹੁਤ ਅਹਿਮ ਸਵਾਲ ਵੀ ਦਿੰਦਾ ਹੈ ਕਿ ਇਹ ਲਿਖਤਾਂ ਬਾਹਰੀ ਸ਼ਾਸਕਾਂ ਯਾਨੀ ਅੰਗਰੇਜ਼ਾਂ ਤੇ ਅੰਦਰੂਨੀ ਸ਼ੋਸ਼ਣ ਦੇ ਢਾਂਚਿਆਂ, ਘਰ ਦੇ ਚੋਰਾਂ 'ਚ ਫਰਕ ਕਰਦੀਆਂ ਨੇ।
ਕੀ?
ਜਦੋਂ ਕੋਈ ਬਾਹਰਲੀ ਤਾਕਤ ਸਮਾਜ 'ਚ ਬਦਲਾਅ ਲਿਆਉਂਦੀ ਹੈ, ਭਾਵੇਂ ਅਧੂਰੇ ਹੀ ਹੋਣ, ਤਾਂ ਲੜਾਈ ਦਾ ਅਸਲ ਕੇਂਦਰ ਕੀ ਹੋਣਾ ਚਾਹੀਦਾ ਹੈ? ਕੀ ਉਹ ਬਾਹਰਲੀ ਤਾਕਤ ਜਿਹਨੇ ਆਖਿਰ ਚਲੇ ਜਾਣਾ ਹੈ, ਜਾਂ ਫਿਰ ਉਹ ਅੰਦਰੂਨੀ ਸਮੱਸਿਆਵਾਂ ਜਿਹੜੀਆਂ ਸ਼ਾਇਦ ਉਹਦੇ ਜਾਣ ਤੋਂ ਬਾਅਦ ਵੀ ਉੱਥੇ ਹੀ ਰਹਿਣਗੀਆਂ?
ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਇਸੇ ਵਿਚਾਰ ਨਾਲ ਅੱਜ ਦੀ ਇਹ ਗੱਲਬਾਤ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਹਾਂ ਦੋਸਤੋ, ਕਿਦਾਂ ਦੀ ਲੱਗੀ ਚਰਚਾ?
ਆਪਣੇ ਵਿਚਾਰ ਜ਼ਰੂਰ ਦੇਣਾ। ਬਾਬਾ ਸਾਹਿਬ ਦੇ ਰਾਜਨੀਤੀ ਵਿੱਚ ਆਉਣ ਨਾਲ ਆਜ਼ਾਦੀ ਦੇ ਬਾਅਦ ਭਾਰਤ ਦੀ 35 ਕਰੋੜ ਆਬਾਦੀ ਨੂੰ ਸਮਾਨਤਾ, ਹਰ ਧਰਮ ਨੂੰ ਬਰਾਬਰ ਦਾ ਸਨਮਾਨ, ਸਭ ਨੂੰ ਵਿਕਾਸ ਕਰਨ ਦਾ ਅਧਿਕਾਰ ਹਾਸਲ ਹੋਇਆ। ਭਾਰਤ ਦੀ ਅੱਧੀ ਔਰਤਾਂ ਦੀ ਆਬਾਦੀ 17 ਕਰੋੜ ਨੂੰ ਬਾਬਾ ਸਾਹਿਬ ਦੇ ਹਿੰਦੂ ਕੋਡ ਬਿੱਲ ਨਾਲ ਮਰਦਾਂ ਦੇ ਬਰਾਬਰ ਦਾ ਹੱਕ ਪ੍ਰਾਪਤ ਹੋਇਆ। ਉਸ ਸਮੇਂ ਭਾਰਤ ਦੇ 7 ਕਰੋੜ ਲੋਕਾਂ ਦਾ ਸਮਾਜ ਹਜ਼ਾਰਾਂ ਸਾਲਾਂ ਤੋਂ ਅਛੂਤ, ਅਪਵਿੱਤਰ ਅਤੇ ਵਿਕਾਸ ਤੋਂ ਵਾਂਝਾ ਬਣਿਆ ਹੋਇਆ ਸੀ। ਉਹਨਾਂ ਨੂੰ ਬਰਾਬਰ ਦੇ ਮੁੱਢਲੇ ਮਨੁੱਖੀ ਅਧਿਕਾਰ 2000 ਸਾਲਾਂ ਵਿੱਚ ਕਿਸੇ ਦੇਵੀ ਦੇਵਤਾ ਜਾਂ ਰੱਬ ਨੇ ਨਹੀਂ ਦਿੱਤੇ, ਉਹ ਬਾਬਾ ਸਾਹਿਬ ਦੀ ਬਦੌਲਤ ਭਾਰਤ ਦੇ ਸੰਵਿਧਾਨ ਵਿੱਚ ਸ਼ਾਮਲ ਕਾਨੂੰਨ ਦੇ ਕਾਰਨ ਹਾਸਲ ਹੋਏ। ਇਸੇ ਕਾਰਨ ਡਾਕਟਰ ਅੰਬੇਡਕਰ ਭਾਰਤ ਦੇ ਮਹਾਵਿਦਵਾਨ, ਸੁਲਝੇ ਹੋਏ ਸਿਆਸਤਦਾਨ ਨੂੰ ਸਭ ਤੋਂ ਜ਼ਿਆਦਾ ਸਨਮਾਨ ਦੇਣਾ ਬਣਦਾ ਹੈ।
ਹੁਣ ਮੈਨੂੰ, ਨੀਰਜਾ ਭਾਰਤੀ ਅਤੇ ਇੰਜੀਨੀਅਰ Hardip Singh Chumber ਨੂੰ ਦੇਵੋ ਇਜਾਜ਼ਤ। ਤੁਸੀਂ ਦੇਖਦੇ ਰਹੋ Equality and Justice Patiala YouTube channel. Like, share, comment ਅਤੇ ਸਬਸਕ੍ਰਾਈਬ ਕਰਦੇ ਰਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।